ਆ ਬੋਤੀ ਤੋਂ ਗਾਹਾਂ ਐਮਾ ਮੁਗਲਾ ਕਿ ਐਮਾ ਜੱਟਾਂ ਕਿਹੜਾ ਉਹ ਉੱਥੇ ਆ।
ਇਹ ਮੈਂ ਅੱਜ ਰਾਤੀ ਕਿਸੇ ਨੇ ਦੇਖਿਆ ਵੀ ਨਹੀਂ।
ਦੇਖਿਆ ਨੀ।
ਮੈਂ ਪਿੰਡ ਪਦਰਾਣਾ ਤੋਂ ਘਨਸ਼ਾਮ ਰਾਣਾ, ਕਿ ਜਿਹੜੇ ਸਾਡੇ ਜਤਿੰਦਰ ਸਿੰਘ, ਜਤਿੰਦਰ ਸਿੰਘ ਹੈ ਇਹਨਾਂ ਦਾ ਨਾਮ ਪੂਰਾ, ਜਿਹੜੇ ਕਿ ਬਹੁਤ ਹੀ ਹੋਣਹਾਰ ਮੇ ਲੜਕਾ ਸੀਗਾ ਤੇ ਟੈਕਸੀ ਦਾ ਕੰਮ ਕਰਦਾ ਸੀਗਾ, ਤੇ ਬਹੁਤ ਹੀ ਮੰਦਭਾਗੀ ਖਬਰ ਸਾਨੂੰ ਸਵੇਰੇ ਨਹਿਰ 'ਤੇ ਗੱਡੀ ਡਿੱਗਣ ਕਰਕੇ ਤੇ ਜਿਹੜਾ ਇਹ ਦੇਖਿਆ ਨਹੀਂ ਜਾ ਰਿਹਾ, ਮੁੰਡੇ ਦੀ ਡੈਥ ਹੋ ਗਈ ਹੈ, ਗੱਡੀ ਖਤਮ ਹੋ ਗਈ ਹੈ। ਸਾਡੇ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਚੱਲ ਰਹੀ ਹੈ।
ਸਾਨੂੰ ਛੇ ਸਾਢੇ ਕੁ ਛੇ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਗੱਡੀ ਨਹਿਰ 'ਚ ਡਿੱਗੀ ਹੈ। ਅਸੀਂ ਮੌਕੇ 'ਤੇ ਪੁੱਜੇ, ਆਣ ਕੇ ਜਿਹੜਾ ਇਹਦੇ ਜਿਹੜੇ ਡਾਕੂਮੈਂਟਸ ਚੈੱਕ ਕੀਤੇ ਆ, ਚੈੱਕ ਕਰਕੇ ਜਿਹੜਾ ਉਹਦਾ ਨਾਂ ਜਤਿੰਦਰ ਸਿੰਘ ਸਨ of Gurdeep Singh, ਵਾਸੀ ਪਧਰਾਣਾ, ਥਾਣਾ ਗੜ੍ਹਸ਼ੰਕਰ ਦਾ ਜਿਹੜਾ ਇਹ ਵਾਸੀ ਸੀਗਾ। ਇਹਦੇ ਘਰ ਇਨਫੋਰਮ ਕਰ ਦਿੱਤਾ, ਇਹਦੇ ਵਾਰਸ ਆ ਰਹੇ ਤਾਂ ਫਿਰ ਜੋ ਬਣਦੀ ਕਾਰਵਾਈ ਕਰ ਦਾਂਗੇ। ਇਹ ਧੁੰਦ ਦੇ ਵਿੱਚ ਸ਼ਾਇਦ ਹੋ ਸਕਦਾ ਵੀ ਨਹੀਂ ਸੜਕ ਕਲੀਅਰ ਹੋਈ ਕਰਕੇ ਨਾ ਨਹਿਰ ਦੇ ਵਿੱਚ ਗੱਡੀ ਡਿੱਗ ਗਈ ਸੀ, ਤਾਂ ਬਹੁਤ ਜ਼ਿਆਦਾ ਹਾਦਸਾ ਵੱਡਾ ਹੋ ਗਿਆ।
ਇਹ ਸਰ, ਨਹਿਰ 'ਚ ਡਿੱਗ ਕੇ ਵੀ ਮਤਲਬ ਕਾਫੀ ਦੂਰ ਤੱਕ ਪਹੁੰਚੀ ਗੱਡੀ ਇਹ?
ਗੱਡੀ ਹੋ ਸਕਦਾ ਕਾਫੀ ਤੇਜ਼ ਹੋਵੇ, ਇਹ ਨਹੀਂ ਹੁਣ ਇਸ ਬਾਰੇ ਤਾਂ ਨਹੀਂ ਪਤਾ ਸਾਨੂੰ, ਪਰ ਕਾਫੀ ਤੇਜ਼ੀ ਕਹਿ ਸਕਦੇ ਹਾਂ, ਕਾਫੀ ਦੂਰ ਤੋਂ ਕਾਫੀ ਦੂਰ ਤੱਕ ਗੱਡੀ ਆਈ ਘਿਸੜਦੀ ਘਿਸੜਦੀ ਨਹਿਰ ਦੇ ਵਿੱਚ। ਹਾਂ, ਗੱਡੀ ਘਟਾਣੇ ਆ, ਡੈੱਡ ਬੋਡੀ ਨੂੰ ਜਿਹੜੀ ਹੈ ਉੱਥੇ ਭੇਜ ਕੇ ਜੋ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ ਜੋ ਕਾਨੂੰਨ।